ਬੁੱਲ੍ਹਿਆ ਜ਼ਹਿਰ ਵੇਖ ਕੇ ਪੀਤਾ ਤੇ ਕੀ ਪੀਤਾ, ਇਸ਼ਕ ਸੋਚ ਕੇ ਕੀਤਾ ਤੇ ਕੀ ਕੀਤਾ, ਦਿਲ ਦੇ ਕੇ ਦਿਲ ਲੈਣ ਦੀ ਆਸ ਰੱਖੀ, ਪਿਆਰ ਇਹੋ ਜਿਹਾ ਕੀਤਾ ਤੇ ਕੀ ਕੀਤਾ, ਪਿਆਰ ਇਹੋ ਜਿਹਾ ਕੀਤਾ ਤੇ ਕੀ ਕੀਤਾ। ਸੋ ਦੋਸਤੋ, ਅੱਜ ਗੱਲ ਹੋਵੇਗੀ ਬਾਬਾ ਬੁੱਲ੍ਹੇ ਸ਼ਾਹ ਜੀ ਦੇ ਜੀਵਨ ਦੇ ਬਾਰੇ ਕਿ ਮੁਸਲਿਮ ਸਮਾਜ ਬਾਬਾ ਬੁੱਲ੍ਹੇ ਸ਼ਾਹ ਜੀ ਤੇ ਕਿਉਂ ਭੜਕ ਗਿਆ ਸੀ, ਕਿਉਂ ਬਾਬਾ ਬੁੱਲ੍ਹੇ ਸ਼ਾਹ ਤੇ ਉਹ ਗੁੱਸਾ ਕਰਨ ਲੱਗ ਪਏ ਸੀ। ਇਸ ਤੋਂ ਪਹਿਲਾਂ ਕਿ ਤੁਸੀਂ ਇਸ ਵੀਡੀਓ ਨੂੰ ਸੁਣਨ ਦੇ ਵਿੱਚ ਗੁੰਮ ਹੋ ਜਾਵੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਇਹੋ ਜਿਹੀਆਂ ਵੀਡੀਓਜ਼ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣ। ਸੋ ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਇਸ ਰੂਹਾਨੀ ਸਫ਼ਰ ਤੋਂ। ਬੁੱਲ੍ਹੇ ਸ਼ਾਹ ਦਾ ਪੂਰਾ ਨਾਮ ਬੁੱਲ੍ਹੇ ਸ਼ਾਹ ਕਾਦਰੀ ਸ਼ਤਾਰੀ ਹੈ ਤੇ ਅਸਲੀ ਨਾਮ ਅਬਦੁੱਲਾ ਸ਼ਾਹ ਹੈ। ਬੁੱਲ੍ਹੇ ਸ਼ਾਹ ਜੀ ਕਹਿੰਦੇ ਹਨ, ਜੇ ਕੋਈ ਮੈਨੂੰ ਸੈਯਦ ਆਖੇਗਾ ਉਸ ਨੂੰ ਦੋਜ਼ਖ ਦੀ ਯਾਨੀ ਨਰਕ ਦੀ ਸਜ਼ਾ ਮਿਲੇਗੀ ਤੇ ਜੇ ਕੋਈ ਮੈਨੂੰ ਅਰਾਈਂ ਕਹੇਗਾ ਉਹ ਜੰਨਤ ਦੇ ਵਿੱਚ ਝੂਟੇ ਲਵੇਗਾ। ਅਰਾਈ ਮਾਲੀ ਨੂੰ ਕਹਿੰਦੇ ਨੇ, ਜਿਸ ਨੂੰ ਮੁਸਲਿਮ ਸਮਾਜ ਦੇ ਵਿੱਚ ਛੋਟੀ ਬਰਾਦਰੀ ਦਾ ਮੰਨਿਆ ਜਾਂਦਾ ਹੈ, ਨੀਵੀਂ ਅੱਖ ਨਾਲ ਵੇਖਿਆ ਜਾਂਦਾ ਹੈ ਤੇ ਸੈਯਦ ਨੂੰ ਉੱਚੇ ਦਰਜੇ ਦਾ ਮੰਨਿਆ ਜਾਂਦਾ ਹੈ, ਕਿਉਂਕਿ ਉਹ ਖੁਦ ਨੂੰ ਇਸਲਾਮ ਧਰਮ ਦੇ ਪੈਗੰਬਰ ਤੇ ਖਾਨਦਾਨ ਦੇ ਨਾਲ ਤਾਲੁਕ ਰੱਖਦੇ ਹਨ। ਬਾਬਾ ਬੁੱਲ੍ਹੇ ਸ਼ਾਹ ਜੀ ਊਚ ਨੀਚ ਦੇ ਵਿੱਚ ਕੋਈ ਫਰਕ ਨਹੀਂ ਕਰਦੇ ਸਨ। ਉਹਨਾਂ ਨੇ ਇੱਕ ਇਹੋ ਜਿਹੇ ਇਨਸਾਨ ਨੂੰ ਆਪਣਾ ਮੁਰਸ਼ਿਦ ਜਾਂ ਗੁਰੂ ਬਣਾਇਆ ਜਿਸ ਨੂੰ ਸਮਾਜ ਦੇ ਤਾਣੇ ਬਾਣੇ ਦੇ ਵਿੱਚ ਨੀਵੀਂ ਨਜ਼ਰ ਨਾਲ ਦੇਖਿਆ ਜਾਂਦਾ ਸੀ। ਬੁੱਲ੍ਹੇ ਸ਼ਾਹ ਜੀ ਦੇ ਗੁਰੂ ਦਾ ਨਾਮ ਸੀ ਇਨਾਇਤ ਸ਼ਾਹ ਕਾਦਰੀ। ਪੂਰੇ ਸਮਾਜ ਦੇ ਵਿੱਚ ਬਵਾਲ ਮੱਚ ਗਿਆ ਤੇ ਲੋਕ ਕਹਿਣ ਲੱਗੇ ਕਿ ਹਜ਼ਰਤ ਸੈਯਦ ਦੇ ਵੰਸ਼ ਦੇ ਨਾਲ ਸੰਬੰਧਿਤ ਇਨਸਾਨ ਤੇ ਵਿਦਵਾਨ ਨੂੰ ਅਰਾਈਂ ਜਾਤੀ ਵਾਲੇ ਨੂੰ ਆਪਣਾ ਗੁਰੂ ਕਹਿਣਾ ਸ਼ਰਮ ਦੀ ਗੱਲ ਹੈ। ਬੁੱਲ੍ਹੇ ਸ਼ਾਹ ਜੀ ਆਪਣੇ ਫੈਸਲੇ ਤੇ ਕਾਇਮ ਰਹੇ। ਬੁੱਲ੍ਹੇ ਸ਼ਾਹ ਜੀ ਦਾ ਜਨਮ ਸੰਨ ਸੋਲਾਂ ਸੌ ਅੱਸੀ ਈਸਵੀ ਦੇ ਵਿੱਚ ਤੇ ਉਹਨਾਂ ਦੇ ਜੀਵਨ ਦਾ ਸਮਾਂ ਪੂਰਾ ਹੋਇਆ ਸਤਾਰਾਂ ਸੌ ਅਠਵੰਜਾ ਈਸਵੀ ਦੇ ਵਿੱਚ। ਸਤਾਰਵੀਂ ਸਦੀ ਦੇ ਇਸ ਮਹਾਨ ਕਵੀ ਦਾ ਜਨਮ ਪੱਛਮੀ ਪਾਕਿਸਤਾਨ ਜ਼ਿਲ੍ਹਾ ਲਾਹੌਰ ਦੇ ਪ੍ਰਸਿੱਧ ਨਗਰ ਕਸੂਰ ਦੇ ਪਾਂਡੋਕੇ ਨਾਮੀ ਪਿੰਡ ਦੇ ਵਿੱਚ ਹੋਇਆ। ਇੱਕ ਰਵਾਇਤ ਇਹ ਵੀ ਹੈ ਕਿ ਉਹਨਾਂ ਦਾ ਜਨਮ ਰਿਆਸਤ ਬਹਾਵਲਪੁਰ ਦੇ ਮਸ਼ਹੂਰ ਪਿੰਡ ਉੱਚ ਗਿਲਾਨੀਆਂ ਦੇ ਵਿੱਚ ਹੋਇਆ। ਉਹ ਅਜੇ ਛੇ ਮਹੀਨੇ ਦੇ ਹੀ ਸੀ ਕਿ ਉਹਨਾਂ ਦੇ ਮਾਤਾ-ਪਿਤਾ ਊਚ ਗਿਲਾਨੀਆਂ ਤੋਂ ਪਹਿਲਾਂ ਮਕਵਾਲ ਤੇ ਫਿਰ ਉੱਥੇ ਕੁਝ ਦਿਨ ਠਹਿਰ ਕੇ ਪਾਂਡੋਕੇ ਜ਼ਿਲ੍ਹਾ ਲਾਹੌਰ ਆ ਗਏ।
ਉਹ ਸੈਯਦ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸਨ। ਬੁੱਲ੍ਹੇ ਸ਼ਾਹ ਦੇ ਪਿਤਾ ਜੀ ਸਖੀ ਮੁਹੰਮਦ ਦਰਵੇਸ਼ ਉੱਚ ਸ਼ਰੀਫ ਗਿਲਾਨੀਆਂ ਜਿਲਾਨੀ ਬਹਾਵਲਪੁਰ ਦੇ ਰਹਿਣ ਵਾਲੇ ਸਨ ਤੇ ਮੌਲਵੀ ਸਨ। ਬੁੱਲ੍ਹੇ ਸ਼ਾਹ ਜੀ ਪੂਰੀ ਉਮਰ ਕੁੰਵਾਰੇ ਰਹੇ ਤੇ ਉਹਨਾਂ ਦੀ ਭੈਣ ਵੀ ਕੁੰਵਾਰੀ ਰਹੀ। ਬੁੱਲ੍ਹੇ ਸ਼ਾਹ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਉਹ ਹੀਰ ਰਾਂਝਾ ਲਿਖਣ ਵਾਲੇ ਮਸ਼ਹੂਰ ਸੈਯਦ ਵਾਰਿਸ ਸ਼ਾਹ ਦੇ ਨਾਲ ਪੜ੍ਹਿਆ ਕਰਦੇ ਸੀ। ਕਹਿੰਦੇ ਨੇ ਕਿ ਇੱਕ ਵਾਰੀ ਬੁੱਲ੍ਹੇ ਸ਼ਾਹ ਨੇ ਇੱਕ ਕੁੜੀ ਨੂੰ ਵਾਲਾਂ ਦੀ ਗੁੱਤ ਕਰਵਾਉਂਦੇ ਹੋਏ ਵੇਖਿਆ। ਉਹ ਤਿਆਰ ਹੋ ਕੇ ਆਪਣੇ ਪਤੀ ਦੇ ਘਰ ਜਾਣ ਵਾਲੀ ਸੀ। ਬੁੱਲ੍ਹੇ ਸ਼ਾਹ ਜੀ ਉਸ ਕੁੜੀ ਦੇ ਸ਼ਿੰਗਾਰ ਤੋਂ ਇੰਨੇ ਪ੍ਰਭਾਵਿਤ ਹੋਏ ਕਿ ਉਹ ਆਪ ਵੀ ਆਪਣੇ ਵਾਲ ਗੁੰਦਵਾ ਕੇ ਆਪਣੇ ਮੁਰਸ਼ਿਦ ਦੇ ਡੇਰੇ ਸ਼ਾਹ ਇਨਾਇਤ ਵੱਲ ਨੂੰ ਤੁਰ ਪਏ ਕਿ ਮੈਂ ਵੀ ਆਪਣੇ ਪਤੀ ਨੂੰ ਮਿਲ ਲਵਾਂ। ਸੂਫੀਆਨਾ ਪਰੰਪਰਾ ਦੇ ਵਿੱਚ ਆਸ਼ਿਕ ਤੇ ਮਾਸ਼ੂਕ ਦਾ ਜ਼ਿਕਰ ਵਾਰ-ਵਾਰ ਆਉਂਦਾ ਹੈ, ਜੋ ਕਿ ਜ਼ਰੂਰੀ ਨਹੀਂ ਕਿ ਇੱਕ ਔਰਤ ਤੇ ਮਰਦ ਦੇ ਰਿਸ਼ਤੇ ਨੂੰ ਦਰਸਾਉਂਦਾ ਹੋਵੇ। ਬੁੱਲ੍ਹੇ ਸ਼ਾਹ ਦੇ ਲਈ ਸਾਰੇ ਲੋਕ ਇੱਕ ਸਮਾਨ ਨੇ। ਕਹਿੰਦੇ ਹਨ ਕਿ ਇੱਕ ਵਾਰੀ ਬੁੱਲ੍ਹੇ ਸ਼ਾਹ ਜੀ ਆਪਣੇ ਹੁਜਰੇ ਦੇ ਵਿੱਚ ਬੈਠੇ ਬੰਦਗੀ ਕਰ ਰਹੇ ਸਨ। ਰਮਜ਼ਾਨ ਦਾ ਮਹੀਨਾ ਚੱਲ ਰਿਹਾ ਸੀ। ਉਹਨਾਂ ਦੇ ਕੁਝ ਸ਼ਾਗਿਰਦ ਬਾਹਰ ਬੈਠੇ ਗਾਜਰਾਂ ਖਾ ਰਹੇ ਸਨ। ਕੋਲੋਂ ਕੁਝ ਰੋਜ਼ ਰੋਜ਼ਾਦਾਰ ਮੁਸਲਮਾਨ ਲੰਘੇ। ਇੱਕ ਫਕੀਰ ਦੇ ਤਕੀਏ ਉੱਤੇ ਮੋਮਨਾਂ ਨੂੰ ਰੋਜ਼ਾ ਭੰਗ ਕਰਦਿਆਂ ਵੇਖ ਕੇ ਉਹ ਬੜੀ ਖਿਝ ਕੇ ਬੋਲੇ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਰਮਜ਼ਾਨ ਦੇ ਮਹੀਨੇ ਦੇ ਵਿੱਚ ਚਰੀ ਜਾਂਦੇ ਹੋ, ਉਹ ਵੀ ਇੱਕ ਫਕੀਰ ਦੇ ਤਕੀਏ ਉੱਤੇ। ਸ਼ਾਗਿਰਦਾਂ ਨੇ ਕਿਹਾ, ਭਾਈ ਮੋਮਨੋ, ਤੁਸੀਂ ਆਪਣਾ ਰਾਹ ਫੜੋ, ਸਾਨੂੰ ਭੁੱਖ ਲੱਗੀ ਹੈ, ਤਾਈਓ ਤਾਂ ਖਾ ਰਹੇ ਹਾਂ। ਉਹਨਾਂ ਮੋਮਨਾਂ ਨੂੰ ਸ਼ੱਕ ਹੋਇਆ, ਸ਼ਾਇਦ ਇਹ ਮੁਸਲਮਾਨ ਨਾ ਹੋਣ। ਉਹਨਾਂ ਪੁੱਛਿਆ, ਤੁਸੀਂ ਹੋ ਕੌਣ? ਉਹਨਾਂ ਨੇ ਕਿਹਾ, ਅਸੀਂ ਮੁਸਲਮਾਨ ਹਾਂ। ਕੀ ਮੁਸਲਮਾਨਾਂ ਨੂੰ ਭੁੱਖ ਨਹੀਂ ਲੱਗਦੀ? ਮੋਮਨਾਂ ਨੇ ਫਿਰ ਵਰਜਿਆ, ਸ਼ਾਗਿਰਦ ਫਿਰ ਵੀ ਨਾ ਮੰਨੇ। ਮੋਮਨ ਜੋ ਘੜੀਆਂ ਘੋੜੀਆਂ ਤੇ ਸਵਾਰ ਸਨ, ਹੇਠਾਂ ਉਤਰ ਆਏ ਤੇ ਮੁਰੀਦਾਂ ਦੇ ਹੱਥਾਂ 'ਚੋਂ ਗਾਜਰਾਂ ਖੋਹ ਕੇ ਸੁੱਟ ਦਿੱਤੀਆਂ ਤੇ ਉਹਨਾਂ ਦੇ ਥੱਪੜ ਵੀ ਜੜ ਦਿੱਤੇ। ਉਹ ਜਾਣ ਲੱਗੇ ਤਾਂ ਉਹਨਾਂ ਨੂੰ ਖਿਆਲ ਆਇਆ ਕਿ ਇਹਨਾਂ ਦਾ ਪੀਰ ਵੀ ਇਹੋ ਜਿਹਾ ਹੋਣਾ ਹੈ, ਜਿਹੋ ਜਿਹੇ ਕੁੱਜੇ ਉਹੋ ਜਿਹੇ ਆਲੇ। ਚਲੋ ਉਹਨਾਂ ਵੀ ਇੱਕ ਵਾਰ ਪੁੱਛ ਆਈਏ ਕਿ ਆਪਣੇ ਮੁਰੀਦਾਂ ਨੂੰ ਕਿਹੋ ਜਿਹੀ ਮੱਤ ਦਿੱਤੀ ਹੈ। ਹੁਜਰੇ ਦੇ ਵਿੱਚ ਜਾ ਕੇ ਬੋਲੇ, ਤੂੰ ਕੌਣ ਹੈ? ਬੁੱਲ੍ਹੇ ਸ਼ਾਹ ਜੀ ਜੋ ਅੱਖਾਂ ਮੀਟੀ ਬੈਠੇ ਸੀ, ਉਹਨਾਂ ਨੇ ਮੋਢੇ ਉੱਚੇ ਕਰਕੇ ਦਿੱਤੇ। ਉਹਨਾਂ ਫਿਰ ਪੁੱਛਿਆ, ਤੂੰ ਬੋਲਦਾ ਕਿਉਂ ਨਹੀਂ, ਕੌਣ ਹੈ ਤੂੰ? ਬੁੱਲ੍ਹੇ ਸ਼ਾਹ ਜੀ ਨੇ ਫਿਰ ਮੋਢੇ ਉੱਚੇ ਕਰਕੇ ਹਿਲਾ ਦਿੱਤੇ। ਮੋਮਨ ਉਸ ਨੂੰ ਕਮਲਾ ਸਮਝ ਕੇ ਚਲੇ ਗਏ। ਉਹਨਾਂ ਦੇ ਜਾਣ ਦੀ ਦੇਰ ਸੀ ਕਿ ਬੁੱਲ੍ਹੇ ਸ਼ਾਹ ਦੇ ਸ਼ਾਗਿਰਦ ਦੁਹਾਈਆਂ ਪਾਉਂਦੇ ਹੁਜਰੇ ਦੇ ਵਿੱਚ ਆਣ ਵੜੇ। ਫਰਿਆਦ ਕਰਨ ਲੱਗੇ ਕਿ ਸਾਨੂੰ ਉਹਨਾਂ ਨੇ ਬਹੁਤ ਮਾਰਿਆ। ਬੁੱਲ੍ਹੇ ਸ਼ਾਹ ਜੀ ਨੇ ਕਿਹਾ, ਤੁਸੀਂ ਜ਼ਰੂਰ ਕੁਝ ਕੀਤਾ ਹੋਵੇਗਾ।
ਸ਼ਾਗਿਰਦ ਬੋਲੇ, ਨਹੀਂ ਹਜ਼ੂਰ, ਅਸਾਂ ਤਾਂ ਕੁਝ ਨਹੀਂ ਕੀਤਾ। ਬੁੱਲ੍ਹੇ ਸ਼ਾਹ ਜੀ, ਉਹਨਾਂ ਤੁਹਾਨੂੰ ਕੀ ਪੁੱਛਿਆ ਸੀ? ਮੁਰੀਦ, ਤੁਸੀਂ ਕੌਣ ਹੁੰਦੇ ਹੋ? ਅਸਾਂ ਕਿਹਾ, ਅਸੀਂ ਮੁਸਲਮਾਨ ਹੁੰਦੇ ਹਾਂ। ਤਾਂ ਬਾਬਾ ਬੁੱਲ੍ਹੇ ਸ਼ਾਹ ਨੇ ਕਿਹਾ, ਬਸ ਤੁਸੀਂ ਕੁਝ ਬਣੇ ਹੋ ਤਾਂ ਹੀ ਤਾਂ ਮਾਰ ਖਾਧੀ ਹੈ। ਤੁਸੀਂ ਕੁਝ ਵੀ ਨਹੀਂ, ਅਸੀਂ ਕੁਝ ਵੀ ਨਹੀਂ ਬਣੇ, ਸਾਨੂੰ ਕਿਸੇ ਕੁਝ ਵੀ ਨਹੀਂ ਕਿਹਾ। ਬਾਬਾ ਬੁੱਲ੍ਹੇ ਸ਼ਾਹ ਜੀ ਫਰਮਾਉਂਦੇ ਨੇ ਕਿ ਲੋਕ ਕਿ ਨਾ ਮੈਂ ਮੋਮਨ ਨਾ ਮੈਂ ਕਾਫਰ, ਨਾ ਸੈਯਦ ਨਾ ਸੈਦ, ਬੁੱਲ੍ਹਾ ਸ਼ਾਹ ਦੀ ਜਾਤ ਕੀ ਪੁੱਛੋ, ਨਾ ਪੈਦਾ ਨਾ ਪੈਦ। ਬੁੱਲ੍ਹੇ ਸ਼ਾਹ ਨੂੰ ਅਰਬੀ ਫਾਰਸੀ ਭਾਸ਼ਾ ਦਾ ਬਹੁਤ ਗਿਆਨ ਸੀ, ਪਰ ਉਹਨਾਂ ਦੀਆਂ ਗੱਲਾਂ ਵਿੱਚ ਖਾਦ ਪਾਣੀ ਪੰਜਾਬ ਦਾ ਹੀ ਹੈ। ਉਹਨਾਂ ਦੀਆਂ ਗੱਲਾਂ ਵਿੱਚ ਮਸਤੀ, ਖੁਮਾਰੀ ਤੇ ਬੇਪਰਵਾਹੀ ਪੰਜਾਬ ਦੇ ਲੋਕਾਂ ਨਾਲ ਹੀ ਆਉਂਦੀ ਹੈ। ਸ਼ਾਹ ਜੀ ਇੱਕਮਾਤਰ ਐਸੇ ਸੂਫੀ ਕਵੀ ਨੇ ਜਿਨ੍ਹਾਂ ਦੇ ਕਲਾਮਾਂ ਨੂੰ ਸਿਨੇਮਾ, ਟੀਵੀ ਤੇ ਮਿਊਜ਼ਿਕ ਇੰਡਸਟਰੀ ਨੇ ਖੂਬ ਇਸਤੇਮਾਲ ਕੀਤਾ। ਬੁੱਲ੍ਹੇ ਸ਼ਾਹ ਦੇ ਕਲਾਮਾਂ ਨੂੰ ਬਹੁਤ ਵੱਡੇ ਵੱਡੇ ਗਾਇਕਾਂ ਨੇ ਆਪਣੀ ਆਵਾਜ਼ ਦਿੱਤੀ ਹੈ, ਜਿਵੇਂ ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਬੁੱਲ੍ਹਾ ਕੀ ਜਾਣਾ ਮੈਂ ਕੌਣ। ਇਸ ਤਰ੍ਹਾਂ ਦੇ ਬਹੁਤ ਸਾਰੇ ਗੀਤ ਬਣੇ ਹੋਏ ਹਨ ਜਿਨ੍ਹਾਂ ਨੂੰ ਸੁਣਨ ਤੋਂ ਬਾਅਦ ਤੁਸੀਂ ਇੱਕ ਅਲੱਗ ਹੀ ਦੁਨੀਆ ਦੇ ਵਿੱਚ ਗੁਆਚ ਜਾਓਗੇ। ਬੁੱਲ੍ਹੇ ਸ਼ਾਹ ਇੱਕ ਵਾਰ ਘੁੰਮਦੇ ਘੁਮਾਉਂਦੇ ਬਟਾਲਾ ਗੁਰਦਾਸਪੁਰ ਪਹੁੰਚੇ। ਉੱਥੇ ਮਨਸੂਰ ਵਾਂਗੂ ਮੂੰਹੋਂ ਨਿਕਲਿਆ, ਮੈਂ ਅੱਲਾ ਹਾਂ, ਮੈਂ ਅੱਲਾ ਹਾਂ। ਮਨਸੂਰ ਨੇ ਵੀ ਕਿਹਾ ਸੀ ਅਨਹਲ ਹੱਕ। ਲੋਕ ਬੁੱਲ੍ਹੇ ਸ਼ਾਹ ਜੀ ਨੂੰ ਦਰਬਾਰ ਫਾਜ਼ਲਾ ਦੇ ਮੋਢੀ ਸ਼ੇਖ ਫਾਜ਼ਿਲ ਉਦਦੀਨ ਕੋਲ ਲੈ ਗਏ। ਉਹਨਾਂ ਬੁੱਲ੍ਹੇ ਸ਼ਾਹ ਨੂੰ ਦੇਖਦਿਆਂ ਫਰਮਾਇਆ, ਇਹ ਸੱਚ ਕਹਿੰਦਾ ਹੈ ਕਿ ਇਹ ਅੱਲਾ ਅਰਥਾਤ ਕੱਚਾ ਹੈ, ਅੱਲ੍ਹੜ ਹੈ। ਇਸ ਨੂੰ ਆਖੋ ਸ਼ਾਹ ਇਨਾਇਤ ਕੋਲ ਜਾਵੇ ਤੇ ਉਹੋ ਜਿਹੀ ਇਸ ਦੀ ਮੰਜ਼ਿਲ ਹੈ। ਇਨਾਇਤ ਸ਼ਾਹ ਕਾਦਰੀ ਸੂਫੀ ਸੰਪਰਦਾਇ ਨਾਲ ਸੰਬੰਧਿਤ ਸਨ। ਇਸ ਸੰਪਰਦਾਇ ਦਾ ਵਿਸਥਾਰ ਹਜ਼ਰਤ ਸਾਈਂ ਮੀਆਂ ਮੀਰ ਜੀ ਨੇ ਕੀਤਾ। ਤੁਹਾਨੂੰ ਸਭ ਨੂੰ ਪਤਾ ਹੈ ਕਿ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਗੁਰੂ ਅਰਜਨ ਦੇਵ ਜੀ ਨੇ ਸਾਈਂ ਮੀਆਂ ਮੀਰ ਜੀ ਕੋਲੋਂ ਰਖਵਾਇਆ ਸੀ। ਹਜ਼ਰਤ ਸ਼ਾਹ ਇਨਾਇਤ ਨਾਲ ਬਾਬਾ ਬੁੱਲ੍ਹੇ ਸ਼ਾਹ ਦੀ ਪਹਿਲੀ ਮੁਲਾਕਾਤ ਬੜੀ ਦਿਲਚਸਪ ਹੋਈ। ਕਹਿੰਦੇ ਨੇ ਜਦੋਂ ਬੁੱਲ੍ਹੇ ਸ਼ਾਹ ਉਹਨਾਂ ਕੋਲ ਗਏ ਤਾਂ ਇਨਾਇਤ ਸ਼ਾਹ ਆਪਣੇ ਖੇਤ ਦੇ ਵਿੱਚ ਗੰਢਿਆਂ ਦੀ ਪਨੀਰੀ ਲਾ ਰਹੇ ਸਨ, ਨਾਲ ਹੀ ਅੰਬਾਂ ਦੇ ਕਾਫੀ ਰੁੱਖ ਵੀ ਸਨ। ਬੁੱਲ੍ਹੇ ਸ਼ਾਹ ਨੇ ਬਿਸਮਿੱਲਾ ਕਿਹਾ ਤੇ ਰੁੱਖ ਤੋਂ ਅੰਬ ਡਿੱਗ ਪਏ। ਇਨਾਇਤ ਸ਼ਾਹ ਨੇ ਉਧਰ ਨਿਗਾਹ ਮਾਰੀ ਤੇ ਇਸ ਸ਼ਰਾਰਤ ਦਾ ਕਾਰਨ ਪੁੱਛਿਆ ਤੇ ਇਹ ਵੀ ਸਹਿਜ ਸੁਭਾਅ ਪੁੱਛਿਆ, ਜਵਾਨਾ ਕਿਵੇਂ ਆਇਆ ਹੈ? ਤਾਂ ਬੁੱਲ੍ਹੇ ਸ਼ਾਹ ਨੇ ਕਿਹਾ, ਮੈਂ ਰੱਬ ਨੂੰ ਪਾਉਣਾ ਚਾਹੁੰਦਾ ਹਾਂ, ਰੱਬ ਕਿਵੇਂ ਪਾਈਦਾ ਹੈ? ਇਨਾਇਤ ਸ਼ਾਹ ਨੇ ਅੱਗੋਂ ਪਨੀਰੀ ਇੱਕ ਥਾਂ ਤੋਂ ਦੂਜੀ ਥਾਂ ਪੁੱਟ ਕੇ ਲਾਉਂਦਿਆਂ ਕਿਹਾ, ਬੁੱਲ੍ਹਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਉੱਧਰ ਲਾਉਣਾ। ਭਾਵ ਕਿ ਬੁੱਲ੍ਹਿਆ ਰੱਬ ਨੂੰ ਪਾਉਣ ਲਈ ਆਪਣੇ ਮਨ ਨੂੰ ਸੰਸਾਰ ਤੋਂ ਹਟਾ ਕੇ ਰੱਬ ਵੱਲ ਲਾਉਣਾ ਹੈ। ਬੁੱਲ੍ਹੇ ਸ਼ਾਹ ਫਿਰ ਇਨਾਇਤ ਸ਼ਾਹ ਦੇ ਪੈਰਾਂ 'ਚ ਡਿੱਗ ਪਿਆ ਤੇ ਉਹਨਾਂ ਨੂੰ ਆਪਣਾ ਗੁਰੂ ਮੰਨ ਲਿਆ ਤੇ ਫਿਰ ਬੁੱਲ੍ਹੇ ਸ਼ਾਹ ਨੇ ਇੰਜ ਹੀ ਕੀਤਾ।
ਕਹਿੰਦੇ ਨੇ ਇੱਕ ਵਾਰ ਸ਼ਾਹ ਇਨਾਇਤ ਬੁੱਲ੍ਹੇ ਸ਼ਾਹ ਤੋਂ ਨਾਰਾਜ਼ ਹੋ ਗਏ। ਨਾਰਾਜ਼ਗੀ ਦੇ ਸੰਬੰਧ ਦੇ ਵਿੱਚ ਵਿਦਵਾਨਾਂ ਦੋ ਨੇ ਦੋ ਰਾਏ ਦਿੱਤੀ। ਕੁਝ ਲੋਕ ਮੰਨਦੇ ਨੇ ਕਿ ਬੁੱਲ੍ਹੇ ਸ਼ਾਹ ਨੇ ਸ਼ਰੇਆਮ ਇਸਲਾਮੀ ਸ਼ਰੀਅਤ ਦੀ ਆਲੋਚਨਾ ਕਰ ਦਿੱਤੀ, ਇਸ ਲਈ ਉਹਨਾਂ ਦੇ ਗੁਰੂ ਉਹਨਾਂ ਤੋਂ ਨਾਰਾਜ਼ ਹੋ ਗਏ। ਤੇ ਕੁਝ ਵਿਦਵਾਨਾਂ ਦਾ ਮੰਨਣਾ ਹੈ ਕਿ ਬੁੱਲ੍ਹੇ ਸ਼ਾਹ ਨੇ ਇਨਾਇਤ ਸ਼ਾਹ ਦੇ ਇੱਕ ਚੇਲੇ ਦੀ ਮਹਿਮਾਨ ਨਵਾਜੀ ਚੰਗੀ ਤਰ੍ਹਾਂ ਨਹੀਂ ਕੀਤੀ ਤੇ ਗੁਰੂ ਨੂੰ ਬਹੁਤ ਬੁਰੀ ਲੱਗੀ ਇਹ ਗੱਲ ਤੇ ਕਿਹਾ ਕਿ ਬੁੱਲ੍ਹੇ ਦੀ ਇਹ ਮਜ਼ਾਲ, ਹੁਣ ਤੋਂ ਬੁੱਲ੍ਹੇ ਦੀਆਂ ਕਿਆਰੀਆਂ ਨੂੰ ਪਾਣੀ ਦੇਣਾ ਬੰਦ। ਬੁੱਲ੍ਹੇ ਸ਼ਾਹ ਦੀ ਜ਼ਿੰਦਗੀ ਦੇ ਵਿੱਚ ਭੂਚਾਲ ਆ ਗਿਆ। ਉਹ ਦੁਖੀ ਤੇ ਪਰੇਸ਼ਾਨ ਰਹਿਣ ਲੱਗ ਪਏ। ਆਪਣੀ ਇੱਕ ਕਾਫੀ ਵਿੱਚ ਉਹਨਾਂ ਇਨਾਇਤ ਸ਼ਾਹ ਦੀ ਗੱਲ ਕਰਦੇ ਹੋਏ ਕਹਿੰਦੇ ਨੇ, ਮੇਰਾ ਇੱਕ ਅਨੋਖਾ ਯਾਰ ਹੈ, ਮੇਰਾ ਉਸ ਦੇ ਨਾਲ ਪਿਆਰ ਹੈ, ਕਦੇ ਸਮਝੇ ਵੰਡ ਪਰਵਾਰਿਆ, ਸਾਨੂੰ ਆ ਮਿਲ ਯਾਰ ਪਿਆਰਿਆ। ਉਹਨਾਂ ਦੇ ਵਿਛੋੜੇ ਦੇ ਬਾਅਦ ਉਹਨਾਂ ਦਾ ਮਿਲਾਪ ਵੀ ਬਹੁਤ ਅਨੋਖਾ ਸੀ। ਕਹਿੰਦੇ ਨੇ ਕਿ ਬੁੱਲ੍ਹੇ ਸ਼ਾਹ ਨੇ ਆਪਣੇ ਗੁਰੂ ਨੂੰ ਮਨਾਉਣ ਦੇ ਲਈ ਨੱਚਣਾ ਗਾਉਣਾ ਸਿੱਖਿਆ। ਫਿਰ ਇੱਕ ਵਾਰ ਉਰਸ ਦੇ ਮੇਲੇ ਤੇ ਜਿੱਥੇ ਇਨਾਇਤ ਸ਼ਾਹ ਵੀ ਆਉਣ ਵਾਲੇ ਸੀ, ਬੁੱਲ੍ਹੇ ਸ਼ਾਹ ਆਪਣੇ ਨੱਚਣ ਵਾਲੇ ਸਾਥੀਆਂ ਦੇ ਨਾਲ ਉੱਥੇ ਮੁਜ਼ਰਾ ਕਰਨ ਦੇ ਲਈ ਪਹੁੰਚ ਗਏ। ਮੁਜ਼ਰਾ ਕਰਦੇ ਕਰਦੇ ਬਾਕੀ ਸਾਰੇ ਨੱਚਣ ਵਾਲੇ ਥੱਕ ਕੇ ਬਹਿ ਗਏ, ਪਰ ਬੁੱਲ੍ਹੇ ਸ਼ਾਹ ਨੱਚਦੇ ਤੇ ਗਾਉਂਦੇ ਰਹੇ। ਉਹਨਾਂ ਦੇ ਸੁਰਾਂ ਦੇ ਵਿੱਚ ਇੰਨੀ ਤੜਫ ਤੇ ਪੀੜਾ ਸੀ ਕਿ ਇਨਾਇਤ ਸ਼ਾਹ ਭਾਵੁਕ ਹੋ ਗਏ। ਉਹਨਾਂ ਨੇ ਉੱਠ ਕੇ ਬੁੱਲ੍ਹੇ ਸ਼ਾਹ ਨੂੰ ਗਲ ਨਾਲ ਲਾਉਂਦੇ ਹੋਏ ਕਿਹਾ, ਤੂੰ ਬੁੱਲ੍ਹਾ ਹੈ? ਤੇ ਬੁੱਲ੍ਹੇ ਸ਼ਾਹ ਨੇ ਪਲਟ ਕੇ ਜਵਾਬ ਦਿੱਤਾ ਕਿ ਹਜ਼ੂਰ, ਮੈਂ ਭੁੱਲਾ ਹਾਂ। ਫਿਰ ਮੁਰਸ਼ਿਦ ਨੇ ਆਪਣੇ ਮੁਰੀਦ ਨੂੰ ਮਾਫ ਕਰ ਦਿੱਤਾ। ਬੁੱਲ੍ਹੇ ਸ਼ਾਹ ਨੇ ਜੀਵਨ ਭਰ ਕਲਾਮ ਤੇ ਸੂਫੀ ਕਾਫੀਆਂ ਗਾਉਂਦੇ ਰਹੇ ਤੇ ਉਹ ਕਰਮ ਕਾਂਡਾਂ ਦਾ ਵਿਰੋਧ ਕਰਦੇ ਰਹੇ। ਉਹਨਾਂ ਦਾ ਮੰਨਣਾ ਸੀ ਕਿ ਮੈਂ ਮੰਦਰ ਤੇ ਮਸਜਿਦ ਦੋਵੇਂ ਨੂੰ ਛੱਡਦਾ ਹਾਂ, ਮੈਂ ਰੋਜ਼ਾ ਤੇ ਵਰਤ ਵੀ ਨਹੀਂ ਕਰਦਾ। ਬੁੱਲ੍ਹੇ ਸ਼ਾਹ ਜੀ ਨੇ ਕਹਿੰਦੇ ਨੇ ਕਿ ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਇੱਕ ਬੰਦੇ ਦਾ ਦਿਲ ਨਾ ਢਾਵੀਂ, ਰੱਬ ਦਿਲਾਂ ਵਿੱਚ ਰਹਿੰਦਾ। ਇੱਕ ਬੰਦੇ ਦਾ ਦਿਲ ਨਾ ਢਾਵੀਂ, ਰੱਬ ਦਿਲਾਂ ਵਿੱਚ ਰਹਿੰਦਾ। ਸ਼ਾਇਦ ਇਸੇ ਤਰ੍ਹਾਂ ਦੀਆਂ ਕਾਫੀਆਂ ਕਰਕੇ ਉਸ ਵਕਤ ਦਾ ਮੁਸਲਿਮ ਸਮਾਜ ਬੁੱਲ੍ਹੇ ਸ਼ਾਹ ਤੋਂ ਨਾਰਾਜ਼ ਹੋ ਗਿਆ। ਆਖੀਰ ਅਠਾਰਾਂ ਸਤਾਰਾਂ ਸੌ ਅਠਵੰਜਾ ਈਸਵੀ ਦੇ ਵਿੱਚ ਕਸੂਰ ਸ਼ਹਿਰ ਦੇ ਵਿੱਚ ਬਾਬਾ ਬੁੱਲ੍ਹੇ ਸ਼ਾਹ ਦੀ ਲਾਸ਼ ਨੂੰ ਕਸੂਰ ਸ਼ਹਿਰ ਵਾਸੀਆਂ ਨੇ ਦਫਨਾਉਣ ਤੋਂ ਮਨਾ ਕਰ ਦਿੱਤਾ। ਕਾਜ਼ੀਆਂ ਤੇ ਮੌਲਵੀਆਂ ਨੇ ਬੁੱਲ੍ਹੇ ਨੂੰ ਕਾਫਿਰ ਕਰਾਰ ਦਿੱਤਾ ਤੇ ਉਸ ਦਾ ਜਨਾਜ਼ਾ ਪੜ੍ਹਨ ਤੇ ਮਨਾ ਕਰ ਦਿੱਤਾ। ਦੋ ਦਿਨ ਬਾਅਦ ਉਹਨਾਂ ਦੀ ਲਾਸ਼ ਨੂੰ ਹਿਜੜਿਆਂ, ਮਲੰਗਾਂ ਤੇ ਭੰਗੀਆਂ ਨੇ ਮੋਢਾ ਦਿੱਤਾ ਤੇ ਕਸੂਰ ਸ਼ਹਿਰ ਤੋਂ ਬਾਹਰ ਦਫਨਾਇਆ।
ਪਰ ਅੱਜ ਉਹਨਾਂ ਮੌਲਵੀਆਂ ਤੇ ਲੋਕਾਂ ਨੂੰ ਲੋਕ ਭੁੱਲ ਗਏ ਨੇ ਤੇ ਬਾਬਾ ਬੁੱਲ੍ਹੇ ਸ਼ਾਹ ਦੀ ਕਬਰ ਦੇ ਇਰਦ-ਗਿਰਦ ਕਸੂਰ ਸ਼ਹਿਰ ਵਸ ਗਿਆ ਤੇ ਉਹ ਲੋਕ ਕਸੂਰ ਸ਼ਹਿਰ ਤੋਂ ਬਾਹਰ ਹੋ ਗਏ ਜਿਨ੍ਹਾਂ ਨੇ ਬਾਬਾ ਬੁੱਲ੍ਹੇ ਸ਼ਾਹ ਦਾ ਜਨਾਜ਼ਾ ਪੜ੍ਹਾਉਣ ਤੋਂ ਮਨਾ ਕੀਤਾ ਸੀ। ਅੱਜ ਦੀ ਵੀਡੀਓ ਦੇ ਵਿੱਚ ਬਸ ਇੰਨਾ ਹੀ। ਵਿਦਾ ਲੈਣ ਤੋਂ ਪਹਿਲਾਂ ਬੁੱਲ੍ਹੇ ਸ਼ਾਹ ਜੀ ਦਾ ਇੱਕ ਕਲਾਮ ਮੈਂ ਤੁਹਾਨੂੰ ਸੁਣਾ ਕੇ ਜਾ ਰਹੀ ਹਾਂ। ਬੁੱਲ੍ਹਿਆ ਅੱਛੇ ਦਿਨ ਤੇ ਪਿੱਛੇ ਗਏ, ਜਬ ਹਰ ਸੇ ਕੀਆ ਨਾ ਹੇਤ, ਅਬ ਪਛਤਾਵਾ ਕਿਆ ਕਰੇ, ਜਬ ਚਿੜੀਆ ਚੁਗ ਗਈ ਖੇਤ, ਜਬ ਚਿੜੀਆ ਚੁਗ ਗਈ ਖੇਤ। ਸੋ ਦੋਸਤੋ, ਇਸੇ ਤਰ੍ਹਾਂ ਦੀ ਵੀਡੀਓ ਦੇਖਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਜੇਕਰ ਵੀਡੀਓ ਦਿਲੋਂ ਪਸੰਦ ਆਈ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਰੱਬ ਰਾਖਾ।